ਹਾਂਜੀ ਗਾਇਸ, ਗੁੱਡ ਮਾਰਨਿੰਗ। ਅਸੀਂ ਅੱਜ ਪੋਰਟ ਕਲਾਂਗ ਜਾਵਾਂਗੇ ਬਾਈ ਬੱਸ, ਤੇ ਪੋਰਟ ਕਲਾਂਗ ਦੇ ਵਿੱਚ ਤੁਹਾਨੂੰ ਪੋਰਟ ਏਰੀਆ ਤੋਂ ਅਸੀਂ ਫਿਰ ਕਿਸ਼ਤੀ ਰਾਹੀਂ ਜਾਣਾ ਲੋਕ ਤੰਗ, ਤੇ ਹੁਣ ਅਸੀਂ ਬੱਸ ਦਾ ਸਫ਼ਰ ਕਰਾਂਗੇ। ਅੱਜ ਤੁਹਾਨੂੰ ਹੁਣ ਬੱਸ ਦਾ ਸਫ਼ਰ ਕਰਾ।
Good morning.
Hello guys, good morning ਜੀ। ਮਲੇਸ਼ੀਆ ਵਿੱਚ ਸਾਡਾ ਅੱਜ ਤੀਸਰਾ ਦਿਨ ਆ।
ਆਹੋ,
ਤਾਂ ਜੀ ਇੱਥੇ ਅਸੀਂ ਹੁਣ ਅੱਜ ਪੋਰਟ ਕਲਾਂਗ ਜਾ ਰਹੇ ਹਾਂ ਬੱਸ ਤੇ, ਬਾਈ ਬੱਸ।
ਤੇ ਹੁਣ ਪੰਜਾਬ ਭੈਣ ਕਿੱਦਾਂ ਤਿਆਰ ਹੋਇਆ ਵਾ, ਢਾਬੇ ਤੇ ਵੀ ਆ ਗਿਆ।
ਆ ਦੇਖੋ ਬਾਈ ਬੱਸ, ਬੱਸ ਦਾ ਇੱਦਾਂ ਦਾ ਸਫ਼ਰ ਆ। ਤੇ
ਠੀਕ ਆ।
ਇੱਧਰੋਂ ਬਣਾਓ ਵਿਊ। ਹਾਏ,
ਅੱਛਾ ਖੜਾ, ਚੱਲ ਵੇਟ ਕਰ, ਮੈਂ ਆ ਗਿਆ।
ਇੱਧਰਲਾ ਦੇਖੋ ਏਰੀਆ ਬੜਾ
ਬਸ ਖੜਿਆ ਹੋਇਆ, ਕਲਾਂਗ
I'm going to
beauty ਹੈ ਜੀ।
ਵਾਲੇ ਆ।
Port Klang.
Port ਕਲਾਂਗ ਨਾ, ਸੌਰੀ, ਆਪਣੇ ਆਈ ਸਿਟੀ ਵਾਲਾ ਏਰੀਆ ਆ ਤੇ ਸ਼ਾਹ ਆਲਮ ਚ, ਇਹ ਸ਼ਾਹ ਆਲਮ ਆ।
ਜਿੱਥੇ ਰਾਤ ਘੁੰਮਦੇ ਸੀ। ਹਾਂ,
ਤੇ ਬੱਸ ਦੇ ਵਿੱਚ ਅਸੀਂ ਸਫ਼ਰ ਕਰ ਰਹੇ ਹਾਂ।
ਚੱਲ ਠੀਕ ਆ।
ਆ ਬੇਟਾ ਆ, ਬਾਕੀ ਪੈਸੇਂਜਰ ਵੀ ਆ, ਪੈਸੇਂਜਰ ਘੱਟ ਹੀ ਨੇ ਵਿੱਚ ਅੱਜ। ਤੇ ਇੱਥੋਂ ਜਿਹੜੀ ਬੱਸ ਹੈਗੀ ਆ, ਸ਼ਾਹ ਆਲਮ ਤੋਂ ਪੋਰਟ ਕਲਾਂਗ ਜਾਣ ਵਾਸਤੇ 2 ਰਿੰਗਟ ਬੱਸ ਦਾ ਕਿਰਾਇਆ। ਟੈਕਸੀ ਦਾ ਕਿਰਾਇਆ ਜੋ ਹੈਗੀ ਆ ਉਹ 10 ਤੋਂ 20 ਰਿੰਗਟ ਇਹ ਤੋਂ, ਜਦ ਕਿ ਬੱਸ ਦਾ ਜਿਹੜਾ ਰੈਂਟ ਹੈਗਾ ਉਹ ਵਧੀਆ, ਜਿਹੜਾ ਕਿ ਪਰ ਪਰਸਨ 2 ਰਿੰਗਟ।
12 ਰਿੰਗਟ, 10 ਤੋਂ 20, 10 ਤੋਂ 20 ਦੇ ਵਿੱਚ ਵਿੱਚ।
ਤੇ ਥੋੜ੍ਹਾ ਜਿਹਾ ਬੱਸ ਨੂੰ ਤੁਹਾਨੂੰ ਮਤਲਬ ਵੇਟ ਕਰਨੀ ਪੈਂਦੀ ਹੈ, ਕਿਉਂਕਿ ਹਰ 15 ਮਿੰਟ ਬਾਅਦ ਹੀ ਬੱਸ ਆਉਂਦੀ ਆ।
5-7 ਮਿੰਟ ਵੇਟ ਕਰਨੀ ਪੈਂਦੀ ਹੈ।
ਤੇ ਤੁਸੀਂ ਸਫ਼ਰ ਕਰ ਸਕਦੇ ਹੋ ਬੱਸ ਦਾ, ਤੇ ਵਧੀਆ ਆ ਬੱਸ ਵੀ, ਇਹ ਸਰਕਾਰੀ ਬੱਸ ਆ। ਤੇ ਆਹ ਦੇਖੋ, ਹੁਣ ਸਾਨੂੰ ਇਹ ਬੇਟਾ ਸਾਡਾ ਪੋਰਟ ਕਲਾਂਗ ਲੈ ਕੇ ਜਾ ਰਿਹਾ।
ਬੇਟਾ ਸਾਨੂੰ ਪੋਰਟ ਕਲਾਂਗ ਲੈ ਕੇ ਜਾ ਰਿਹਾ।
ਉੱਥੇ ਅਸੀਂ ਤੁਹਾਨੂੰ ਸਮੁੰਦਰ ਦਿਖਾਵਾਂਗੇ। ਸਮੁੰਦਰ ਦੇ ਵਿੱਚ ਇੱਕ ਕੋਈ ਟਾਪੂ ਹੈਗਾ, ਉੱਥੇ ਲੈ ਕੇ ਜਾਊਗਾ ਬੇਟਾ, ਉਹ ਟਾਪੂ ਵੀ ਤੁਹਾਨੂੰ ਦਿਖਾਵਾਂਗੇ। ਤੇ ਆਨੰਦ ਆ ਰਿਹਾ ਜੀ ਪੂਰਾ। ਅੱਗੇ ਮੈਡਮ ਨਾਲ ਵੀ ਥੋੜ੍ਹੀ ਗੱਲ ਕਰ ਲਓ ਤੁਸੀਂ।
Hello, good morning. ਅਸੀਂ ਜਾ ਰਹੇ ਜੀ ਪੋਰਟ ਕਲਾਂਗ ਤੇ ਤੁਹਾਨੂੰ ਵੀ ਨਾਲ ਲੈ ਕੇ ਜਾ ਰਹੇ ਹਾਂ। ਤੇ ਐਦਾਂ ਗੱਲ ਕਿ ਇੱਥੋਂ 5 ਕਿਲੋਮੀਟਰ ਹੈ ਕਲਾਂਗ ਤੋਂ, ਨਾ ਸੌਰੀ, ਸ਼ਾਹ ਆਲਮ ਤੋਂ ਪੋਰਟ ਕਲਾਂਗ 5 ਕਿਲੋ 10 ਕਿਲੋਮੀਟਰ।
10 ਕਿਲੋਮੀਟਰ।
ਤੇ ਵਿਊ ਬਹੁਤ ਵਧੀਆ। ਤੇ ਬੇਟਾ ਤੇ ਕਹਿ ਰਿਹਾ ਸੀ ਗ੍ਰੈਬ ਕਰਨੀ ਹੈ, ਪਰ ਗ੍ਰੈਬ ਤੋਂ ਸਾਨੂੰ ਥੋੜਾ ਜਿਹਾ ਇਸ ਤਰ੍ਹਾਂ ਹੋਇਆ ਕਿ ਅਸੀਂ ਬੱਸ ਦਾ ਸਫ਼ਰ ਕਰੀਏ। ਸਾਨੂੰ ਅੱਛਾ ਲੱਗ ਰਿਹਾ ਬੱਸ ਦਾ ਸਫ਼ਰ ਕਰਨਾ, ਕਿਉਂ ਹੌਲੀ ਹੌਲੀ ਚੱਲਦੇ ਹਾਂ ਤੇ ਅੱਗੇ ਜਾਵਾਂਗੇ। ਅੱਗੇ ਜਾ ਕੇ ਅਸੀਂ ਤੁਹਾਨੂੰ ਦਿਖਾਵਾਂਗੇ ਸਮੁੰਦਰ, ਤੇ ਸਮੁੰਦਰ ਤੋਂ ਫਿਰ ਅਸੀਂ ਅੱਗੇ ਜਾਵਾਂਗੇ।
ਤੁਹਾਨੂੰ ਸਾਹਮਣੇ Bank of China.
ਪੂਰਾ ਦਿਖਾਓ।
ਹਾਂ, ਦੇਖੋ ਸਾਰਾ ਏਰੀਆ, ਇਹ ਨਾਲ ਰੋਡ ਆ, ਬੈਂਕ ਆਫ ਚਾਈਨਾ। ਆਪਣੇ ਜਿਸ ਤਰ੍ਹਾਂ ਸਟਾਪ ਜਾਂਦੇ ਨੇ, ਸੇਮ ਉਸ ਤਰ੍ਹਾਂ ਹੀ ਸਟਾਪ ਤੇ ਰਲਦਾ ਮਿਲਦਾ ਸਿਸਟਮ ਹੈ ਇੱਥੇ ਵੀ ਇੰਡੀਆ ਦੀ ਤਰ੍ਹਾਂ।
ਆਇਆ ਫਿਰ ਮੈਨੂੰ ਫੋਨ ਕਰੀ।
ਤੇ
ਗੱਲ ਏਦਾਂ ਨਾ, ਮੈਂ ਸ਼ਾਮ ਨੂੰ ਨਾ ਫਲੈਟ
ਚਲੋ ਜੀ, ਅੱਗੇ ਤੁਹਾਨੂੰ ਅਸੀਂ ਪੋਰਟ ਕਲਾਂਗ ਜਾ ਕੇ ਮਿਲਦੇ ਹਾਂ ਜੀ। ਓਕੇ, ਗੁੱਡ ਬਾਏ।
ਚਾਬੀ ਸ਼ਾਇਦ ਤੇਰੇ ਕੋਲੇ ਹੋਣੀ ਆ, ਤੂੰ ਮੈਨੂੰ ਉਸ ਸਿਲਸਿਲੇ 'ਚ ਫੋਨ ਕਰੀ।
ਹਾਂਜੀ ਹਾਂਜੀ ਸਰ, ਹਾਂਜੀ ਗਾਇਜ਼, ਆਪਣੇ ਅਸੀਂ ਨਾ ਮਲੇਸ਼ੀਆ ਦੇ ਵਿੱਚ ਪੋਰਟ ਕਲਾਂਗ ਆ ਚੁੱਕੇ ਹਾਂ। ਇਹ ਸਾਹਮਣੇ ਤੁਹਾਨੂੰ ਦਿਖਾਉਣਾ ਜੀ, ਇਹ ਉੱਥੇ ਦਾ ਉਹ ਸਾਹਮਣੇ ਥਾਣੇ ਦੀ ਬਿਲਡਿੰਗ ਆ। ਮਲੇਸ਼ੀਆ ਦੇ ਵਿੱਚ ਇਹ ਥਾਣਾ ਆ। ਆਹ ਦੇਖੋ ਜੀ, ਇਹ ਲਿਖਿਆ ਇਦਾਂ ਕੁਛ ਲਿਖਦੇ ਨੇ ਥਾਣੇ ਨੂੰ। ਤੇ ਆਹ ਦੇਖੋ, ਇਹਦਾ ਬੋਰਡ ਇੱਧਰ ਵੀ ਕੁਛ ਲੱਗਿਆ ਹੋਇਆ, ਐਦਾਂ ਦੀ ਕੋਈ ਭਾਸ਼ਾ ਲਿਖ ਕੇ ਲਿਖਿਆ, ਇਹ ਥਾਣਾ ਆ ਕਹਿੰਦੇ ਇੱਥੇ ਦਾ। ਤੇ ਦੇਖੋ ਸਾਰਾ ਸਾਰਾ ਕੁਛ ਬਹੁਤ ਵਧੀਆ, ਤੇ ਤੁਹਾਨੂੰ ਪੂਰੀ ਜਾਣਕਾਰੀ ਦੇ ਰਹੇ ਹਾਂ ਅਸੀਂ ਵੀਡੀਓ ਪਾ ਕੇ। ਅਸੀਂ ਇੱਥੇ ਖੜੇ ਹਾਂ ਥਾਣੇ ਦੇ ਕੋਲੇ, ਪੋਰਟ ਕਲਾਂਗ 'ਚ, ਮਲੇਸ਼ੀਆ 'ਚ ਪੋਰਟ ਕਲਾਂਗ ਥਾਣਾ ਆ। ਤੇ ਜਿਹੜੇ ਮੁੰਡੇ ਕੰਮ ਕਰਨ ਵਾਲੇ ਆ ਨਾ ਇੱਥੇ ਮਲੇਸ਼ੀਆ ਦੇ ਵਿੱਚ, ਪੰਜਾਬੀ ਆਏ ਹੋਏ ਨੇ, ਉਹ ਜਿਹੜੇ ਵਿਚਾਰੇ ਕੰਮ ਕਰਨ ਵਾਲੇ ਆ, ਉਹਨਾਂ ਨੂੰ ਪੁਲਿਸ ਬਹੁਤ ਤੰਗ ਕਰਦੀ ਆ ਬਈ ਇੱਥੇ ਦੀ, ਡਰਾ ਕੇ ਰੱਖਦੇ ਨੇ ਕਹਿੰਦੇ ਪੂਰਾ, ਉਹੀ ਸਾਲੇ ਚੱਕ ਕੇ ਲੈ ਜਾਂਦੇ ਨੇ ਪੁਲਿਸ, ਪੁਲਿਸ ਚੱਕ ਕੇ ਲੈ ਜਾਂਦੇ ਲੋਕਾਂ ਨੂੰ ਇੱਥੋਂ, ਬਾਅਦ 'ਚ ਹੀ ਪੈਸੇ ਪੂਸੇ ਲੈ ਕੇ ਛੱਡਦੀ ਆ। ਇਸ ਕਰਕੇ ਵਿਚਾਰੇ ਬਹੁਤ ਪੰਜਾਬੀ ਮੁੰਡੇ ਡਰ ਕੇ ਪੁਲਿਸ ਨੂੰ ਦੇਖ ਕੇ ਤਾਂ ਦੂਰੋਂ ਹੀ ਉੱਧਰ ਨੂੰ ਤਿੱਤਰ ਹੋ ਜਾਂਦੇ ਨੇ ਸਾਰੇ। ਇਸ ਕਰਕੇ ਸਾਰੇ ਬੱਚੇ ਬਹੁਤ ਡਰਦੇ ਨੇ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਜੇ ਸਾਨੂੰ ਤੁਸੀਂ ਜਿੱਦਾਂ ਡਰਾਉਂਦੇ ਸੀ ਤੇ ਕੋਈ ਗੱਲ ਨਹੀਂ, ਮੈਂ ਕਿਹਾ ਜਦੋਂ ਸਾਨੂੰ ਕੋਈ ਪੁਲਿਸ ਕਹੂਗੀ ਇਮੀਗ੍ਰੇਸ਼ਨ 'ਚ, ਮੈਂ ਕਿਹਾ ਤਾਂ ਪੈਸੇ ਮੰਗੂਗੀ ਤਾਂ ਅਸੀਂ ਇਮੀਗ੍ਰੇਸ਼ਨ ਦੇ ਵਿੱਚ ਨਾ ਸ਼ਿਕਾਇਤ ਕਰਕੇ ਜਾਵਾਂਗੇ, ਤੇ ਅਸੀਂ ਤਾਂ ਨਹੀਂ ਡਰਦੇ ਇਸ ਗੱਲ ਤੋਂ। ਤੇ ਬਾਕੀ ਇੱਥੇ ਕਹਿੰਦਾ ਲੁਟੇਰੇ ਵੀ ਬੜੇ ਫਿਰਦੇ ਨੇ ਇੱਥੇ ਪੋਰਟ ਕਲਾਂਗ ਦੇ ਵਿੱਚ, ਤੇ ਕਹਿੰਦੇ ਕਿ ਲੁਟੇਰੇ ਐ ਪਤਾ ਨਹੀਂ ਲੱਗਦਾ ਹੈਗਾ, ਪਿਆਰ ਦੇ ਨਾਲ ਆ ਕੇ ਚਾਕੂ ਰੱਖ ਲੈਂਦੇ ਨੇ, ਪਹਿਲਾਂ ਗੱਲਾਂ ਮਾਰੀ ਜਾਂਦੇ ਨੇ, ਫਿਰ ਪਿਆਰ ਨਾਲ ਗੱਲਾਂ ਮਾਰ ਕੇ ਚਾਕੂ ਰੱਖ ਕੇ ਬੰਦੇ ਤੋਂ ਕਹਿੰਦੇ ਲੈ ਕੱਢ ਦੇ।
ਕੋਈ ਗੱਲ ਨਹੀਂ, ਜੇ ਲੜਨ ਦੀ ਕੋਸ਼ਿਸ਼ ਕਰੋ ਬੰਦਾ, ਡਰਨ ਦੀ ਵੀ ਕੀ ਗੱਲ ਆ, ਲੜੇ ਇਹਨਾਂ ਨਾਲ। ਮੈਂ ਕਿਹਾ ਜੇ ਚਾਕੂ ਰੱਖਣਗੇ, ਆਪਾਂ ਬੈਲਟ ਆਪਣੇ ਕੋਲੇ ਤੇ ਹਥਿਆਰ, ਕੋਈ ਗੱਲ ਨਹੀਂ, ਡਰਨ ਵਾਲੀ ਕੋਈ ਗੱਲ ਨਹੀਂ ਹੈਗੀ। ਇਹ ਥੋੜ੍ਹਾ ਜਿਹਾ ਖਤਰਨਾਕ ਇਲਾਕਾ ਜੀ ਮਲੇਸ਼ੀਆ ਦਾ, ਪੋਰਟ ਕਲਾਂਗ ਏਰੀਆ। ਮਿਲਦੇ ਆ ਜੀ ਫਿਰ ਬਾਅਦ 'ਚ, ਓਕੇ ਬਾਏ। ਹਾਂਜੀ ਗਾਇਜ਼, ਅਸੀਂ ਪੋਰਟ ਕਲਾਂਗ ਦੇ ਸਮੁੰਦਰ ਏਰੀਏ 'ਚ ਆ ਗਏ। ਇੱਥੋਂ ਅਸੀਂ ਹੁਣ ਆਹ ਦੇਖੋ ਜੀ, ਪੋਰਟ ਕਲਾਂਗ ਦਾ ਇਹ ਰਸਤਾ ਆ। ਇਹ 20 ਰਿੰਗਟ ਰਿਟਰਨ ਆਉਣ ਜਾਣ ਦਾ,
ਮੋਹਿਤ ਚੱਲ ਪਿਆ, ਚਲਾਓ ਫਿਰ, ਚਲਾਓ ਤੁਸੀਂ, ਚਲਾਓ ਮੇਰੇ ਵਾਲਾ।
ਤੇ ਇਹ ਰਿਟਰਨ ਟਿਕਟ ਹੈ ਇੱਥੋਂ 20 ਰਿੰਗਟ ਦਾ। ਬੱਚਿਆਂ ਵਾਸਤੇ ਸਿਰਫ 12 ਰੁਪਏ, 12 ਸੌਰੀ 12 ਰਿੰਗਟ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਤੇ ਇੰਡੀਅਨ ਹੋਣ ਕਰਕੇ ਪੈਸਿਆਂ ਵਾਲਾ ਮੂੰਹ 'ਚ ਆ ਜਾਂਦਾ, ਪਰ ਰਿੰਗਟ ਆ ਕਹਿ ਸਕਦੇ ਹਾਂ।
ਆਪਾਂ ਜਾ ਰਹੇ ਹਾਂ ਜੀ ਘੁੰਮਣ ਸਮੁੰਦਰ, ਠੀਕ ਹੈ ਜੀ।
ਇਹ ਦੇਖੋ ਜੀ, ਅਸੀਂ ਵੀ ਜਾ ਰਹੇ ਹਾਂ ਮੂਹਰੇ ਥੋੜ੍ਹੇ ਜਿਹੇ ਆਪਣੇ ਟੂਰਿਸਟ ਅੱਗੇ ਵੀ ਜਾ ਰਹੇ ਨੇ।
ਅਸੀਂ ਆਏ ਹੋਏ ਹਾਂ ਅਸੀਂ ਇੱਥੇ ਤੇ ਅਸੀਂ ਜਾ ਰਹੇ ਹਾਂ ਹੁਣ। ਆ ਦੇਖੋ, ਤੁਹਾਨੂੰ ਸ਼ਿਪ ਦਿਖਾਉਂਦੇ ਆ।
ਤੇ ਆ ਬੇਟੇ ਨੇ, ਆ ਸਾਡੀ ਮਾਈ ਮੈਮ, ਹੈਲੋ ਮੈਮ,
ਮੈਮ ਹਾਏ।
ਓਕੇ। ਤੇ ਇਹ ਬੇਟੇ ਨੇ ਦੋਨੋਂ ਘੁਮਾਉਣ ਲਿਆਏ ਨੇ ਸਾਨੂੰ ਇੱਥੇ ਪੋਰਟ 'ਤੇ। ਇੱਥੇ ਬਹੁਤ ਖੜੀਆਂ ਪੋਰਟ ਏਰੀਏ ਦੇ ਵਿੱਚ। ਦੇਖੋ, ਆਪਾਂ ਕਹਿ ਸਕਦੇ ਹਾਂ ਪੰਜਾਬੀ 'ਚ ਕਿਸ਼ਤੀਆਂ, ਹੈ ਨਾ, ਕਿਸ਼ਤੀ ਵਾਲੇ ਜਹਾਜ਼,
ਧਿਆਨ ਨਾਲ, ਧਿਆਨ ਨਾਲ।
ਕਿਸ਼ਤੀ ਵਾਲੇ ਜਹਾਜ਼ ਨੇ ਜੀ ਇਹ। ਇਹਦੇ ਵਿੱਚ ਅਸੀਂ ਵੀ ਬੈਠਾਂਗੇ ਤੇ ਇੱਕ ਟਾਪੂ ਤੇ ਜਾਣਾ, ਉਹ ਸਾਹਮਣੇ ਟਾਪੂ ਤੇ ਆ।
ਹਜੇ ਟਾਪੂ ਟੂਪੂ ਨਾ ਜਾਣਾ, ਹੁਣ ਟਾਪੂ ਤਾਂ ਬਹੁਤ ਦੂਰ ਆ ਹਜੇ, ਅੱਧਾ ਪੌਣਾ ਘੰਟਾ ਜਾਣ ਨੂੰ ਲੱਗਣਾ।
ਹਾਂ, ਅੱਛਾ, ਦੱਸ ਫੇਰ ਮਾੜਾ ਜਿਹਾ ਕਿ ਕਿੱਥੇ ਕਿੱਥੇ ਟਾਪੂ ਆ, ਮਾੜਾ ਬੋਲੀ ਯਾਰ, ਮਾੜਾ ਬੋਲ ਕੇ ਦੱਸੀ।
ਪਲਾਉ ਕਿਤਾਬ, ਪਲਾਉ ਕਿਤਾਬ, ਪਲਾਉ ਕਿਤਾਬ, ਪਲਾਉ ਕਿਤਾਬ ਚੱਲਿਆ, ਪਲਾਉ ਕਿਤਾਬ
ਅੱਛਾ, ਬਲੌ ਕਤਾਮ। ਤੇ ਇੱਥੋਂ ਹੈਗਾ 1 ਘੰਟੇ ਦਾ ਰਸਤਾ ਜੀ।
ਮੋਹਿਤ
ਤੇ ਆ ਗਏ ਇੱਥੇ ਤੇ
ਫੜਾਓ ਲਿਆ।
ਬਣਾਓ। ਹਾਂ,
ਆਇਆ ਜੀ
ਅਸੀਂ ਜਾ ਰਹੇ ਜੀ।
ਪੋਰਟ ਦਾ
ਇਹ ਆ ਗਿਆ ਸਮੁੰਦਰ, ਨੀਚੇ ਆ ਗਏ ਅਸੀਂ ਹੁਣ ਤੇ ਨੀਚੇ ਆ ਗਏ ਤੇ ਨੀਚੇ ਆ ਗਏ ਤੇ ਅਸੀਂ ਬਣਾ ਆ ਦੇਖੋ, ਦਿਖਾ ਰਹੇ ਤੁਹਾਨੂੰ, ਇੱਧਰ ਦਿਖਾਓ ਜੀ ਕੈਮਰਾਮੈਨ।
ਸਮੁੰਦਰ ਦੇ ਵਿੱਚ। ਤੇ ਆਹ ਸਮੁੰਦਰ ਹੀ ਆ ਜੀ, ਦੇਖੋ। ਹਾਂ, ਅਸੀਂ ਇਹਦੇ ਵਿੱਚ ਜਾਣਾ।
ਆ ਦੇਖੋ ਜੀ ਸਮੁੰਦਰ, ਤੇ ਹੁਣ ਅਸੀਂ ਸ਼ਿਪ ਦੇ ਵਿੱਚ ਚੜਾਂਗੇ।
ਤੇ
ਲਿਆਓ ਮੈਂ ਬਣਾ ਕੇ ਦੂੰਗਾ।
ਹੁਣ ਚੱਲਦੀ ਆ। ਹਾਂ, ਹਾਂਜੀ, ਅਸੀਂ ਨਾ ਪੋਰਟ ਕਲਾਂਗ ਦੇ ਏਰੀਆ 'ਚ ਆ ਗਏ ਆ। ਇੱਥੇ ਸਮੁੰਦਰ ਆ ਦੇਖੋ, ਤੇ ਕਿਸ਼ਤੀਆਂ ਨੇ ਇੱਥੇ, ਬੋਟ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਸਕਦੇ ਹਾਂ ਆਪਾਂ। ਤੇ ਬਹੁਤ ਜਲਦੀ ਆਪਾਂ ਇੱਥੇ ਸਵਾਰੀ ਕਰਨੀ ਹੈ, ਇਹਦੇ ਵਿੱਚ ਸਮੁੰਦਰ ਦੇ ਵਿੱਚ ਜਾਵਾਂਗੇ। ਤੇ ਇੱਕ ਏਰੀਆ ਹੈਗਾ ਟਾਪੂ, ਉੱਥੇ ਜਾਵਾਂਗੇ, 1 ਘੰਟੇ ਦਾ ਰਸਤਾ। ਤੇ ਅਸੀਂ ਇਹ ਆਉਣ ਜਾਣ ਦਾ ਜਿਹੜਾ ਰਸਤਾ ਹੈਗਾ ਉਹ 2 ਘੰਟੇ ਦਾ, 2 ਘੰਟੇ ਉੱਥੇ ਗੁਜ਼ਾਰਾਂਗੇ ਅਸੀਂ। ਤੇ ਜਲਦੀ ਅਸੀਂ ਹੁਣ ਮਤਲਬ ਇਹਦੇ ਸ਼ਿਪ 'ਚ ਬੈਠਾਂਗੇ। ਥੱਲੇ ਏਸੀ ਲੱਗਿਆ ਹੋਇਆ, ਉੱਪਰ ਵੀ ਬਹੁਤ ਮਜ਼ਾ, ਉੱਪਰ ਵਿੱਚ ਖੁੱਲ੍ਹੀ ਥਾਂ 'ਚ ਬੈਠ ਸਕਦੇ ਹੋ ਤੁਸੀਂ। ਤੇ ਅੱਗੇ ਇਹਦਾ ਜਿਹੜਾ ਟਿਕਟ ਹੈ ਨਾ 20 ਰਿੰਗਟ, 20 ਰਿੰਗਟ ਨੇ ਰਿਟਰਨ ਟਿਕਟ, ਤੇ ਬੱਚਿਆਂ ਦੇ 12 ਰਿੰਗਟ ਤੇ ਨਾਰਮਲ ਨੇ। ਬਹੁਤ ਵਧੀਆ ਮਜ਼ਾ ਆਣੇ ਵਾਲਾ, ਆਨੰਦ ਲਵਾਂਗੇ। ਆਜੋ ਚੱਲੀਏ ਜੀ। ਹੈਲੋ, ਇਹ ਇੱਥੇ ਦੇ ਮੁਲਾਜ਼ਮ ਨੇ ਤੇ ਚਲਾਉਂਦੇ ਆ ਜੀ ਆਜੋ। ਆ ਏਸੀ ਆ ਜੀ, ਏਸੀ ਵਾਲੇ ਵਿੱਚ ਆ ਗਏ ਆ ਬੇਟਾ ਤੇ ਮੈਡਮ ਸਾਡੀ ਪਹਿਲੇ ਬੈਠੇ ਨੇ ਇੱਥੇ।
ਹਾਂ ਹਾਂ, ਆਉਂਦੀ ਆ।
ਤੇ ਅਸੀਂ ਵੀ ਬੈਠ ਗਏ ਹਾਂ
ਹੈਲੋ, ਬਾਏ।
ਆਪਣੇ, ਬਹੁਤ ਮਜ਼ਾ ਆ ਰਿਹਾ।
ਸ਼ਿਪ ਦਾ ਨਜ਼ਾਰਾ ਲੈ ਲਓ, ਆਜੋ
ਓਕੇ ਬਾਏ, ਮਿਲਦੇ ਹਾਂ ਜੀ ਤੁਹਾਨੂੰ, ਪਹੁੰਚਦੇ ਹਾਂ ਅੱਗੇ ਜਾ ਕੇ।
ਆਜੋ, ਮਲੇਸ਼ੀਆ 'ਚ ਘੁੰਮੋ।
ਮੈਟਰੋ ਆ ਫੜੋ,
ਠੀਕ ਹੈ,
ਠੀਕ ਹੈ ਜੀ, ਠੀਕ ਹੈ।
ਛੱਡੋ ਹੁਣ ਵਲੌਗ ਵਲੌਗ।
ਬੇਟਾ, ਇਹ ਚੀਜ਼ਾਂ ਤਾਂ ਅਸੀਂ ਕੈਦ ਕਰਨ ਆਏ ਆ।
ਤੁਸੀਂ ਚਲਾਈ ਸੀਗੀ ਜਾਂ ਨਹੀਂ ਚਲਾਈ?
ਚੱਲਦੀ ਪਈ ਆ, ਉੱਪਰ ਲੈ ਚੱਲਦਾ ਪਿਆ
ਹੁਣ ਚੱਲਦਾ ਨਾ, ਚੱਲ ਮੰਮੀ ਵਾਲੀ ਚ ਬਣ ਗਿਆ।
ਹੁਣ ਚੱਲੀ ਆ। ਮੇਰੇ ਵਾਲੀ ਚੱਲ, ਮੇਰੇ ਵਾਲੀ ਬਣ ਗਈ ਮੇਰੇ।
ਦੋਸਤੋ। ਉਹ ਕਲਾਂਗ ਦੇ ਵਿੱਚ ਅਸੀਂ ਦੱਸਿਆ ਤੁਹਾਨੂੰ ਪਹਿਲਾਂ ਦੱਸ ਚੁੱਕੇ ਆ ਵੀ ਅਸੀਂ ਹੁਣ ਕਰੂਜ਼ ਦੇ ਵਿੱਚ ਆ, ਪੰਜਾਬੀ 'ਚ ਕਹਿ ਸਕਦੇ ਕਿਸ਼ਤੀ ਦੇ ਵਿੱਚ। ਇਹ ਮਤਲਬ ਕਰੂਜ਼ ਜਾ ਰਿਹਾ, ਛੋਟਾ ਜਿਹਾ ਕਰੂਜ਼ ਆ ਜਿਹਦੇ ਵਿੱਚ ਸਫ਼ਰ ਕਰ ਰਹੇ ਆ ਅਸੀਂ। ਕਿੱਥੇ ਜਾਣਾ ਤੇ ਆਪਾਂ ਹਾਂ ਇੱਕ ਵਾਰੀ ਦੁਬਾਰਾ ਦੱਸੋ। ਪਲਊ ਪੁੱਤਾਂ ਜੀ ਅਸੀਂ ਤੇ ਇੱਥੋਂ ਸਮਝ ਲਓ ਵੀ 1 ਘੰਟੇ ਦਾ ਰਸਤਾ ਆ ਤੇ ਨਜ਼ਾਰੇ ਆ ਰਹੇ ਨੇ ਜੀ ਪੂਰੇ। ਦੇਖੋ ਜੀ ਚੱਲ ਰਿਹਾ ਤੇ ਮਜ਼ਾ ਆ ਰਿਹਾ ਜੀ ਪੂਰਾ। ਹਾਂਜੀ ਮੈਡਮ ਜੀ, ਆ ਬੇਟੇ ਨੇ, ਦੋਨੋਂ ਬੇਟੇ ਨੇ। ਹਾਂਜੀ ਮੈਡਮ ਜੀ, ਆ ਬਾਕੀ ਪੈਸੇਂਜਰ ਨੇ ਜੀ। ਤੇ ਸਮੁੰਦਰ ਦੇ ਵਿੱਚ ਆ ਚੁੱਕੇ ਆ, ਪੂਰਾ ਮਜ਼ਾ ਆ ਰਿਹਾ, ਆਨੰਦ ਸਮੁੰਦਰ ਦਾ ਆਨੰਦ ਲੈ ਰਹੇ ਆ ਕਰੂਜ਼ ਦੇ ਵਿੱਚ। ਪੂਰਾ ਮਜ਼ਾ ਜੀ ਪੂਰਾ। ਨੈਚੁਰਲ ਹਵਾ ਚੱਲ ਰਹੀ ਹੈ ਜੀ ਪੂਰੀ ਤੇ ਆਨੰਦ ਆ ਜੀ ਪੂਰਾ। ਤੇ ਮਲੇਸ਼ੀਆ ਦਾ, ਮਲੇਸ਼ੀਆ ਰੋਡ ਕਲਾਂਗ ਦੇ ਵਿੱਚ ਜੀ ਅਸੀਂ ਤੇ ਆਨੰਦ ਆ ਰਿਹਾ ਜੀ ਸਾਰਾ ਕੁਛ। ਇਹ ਜਾ ਰਹੇ ਆ ਜੀ ਇੱਕ ਟਾਪੂ ਤੇ, ਸਾਰੇ ਖੜੇ ਨੇ ਛੋਟੇ ਵੱਡੇ। ਉਹ ਸਾਹਮਣੇ ਜਿਹੜਾ ਹੈਗਾ, ਸਾਹਮਣੇ ਉੱਥੋਂ ਆਏ ਆ।
ਆ ਰਿਹਾ ਜੀ ਪੂਰਾ ਨਜ਼ਾਰਾ। ਫਿਰ ਮਿਲਦੇ ਆ ਜੀ ਟਾਪੂ ਤੇ ਜਾ ਕੇ। ਉਹਨਾਂ ਨੂੰ ਬਾਈ ਵਧੀਆ ਹੀ ਲੱਗਦੀਆਂ ਚੀਜ਼ਾਂ ਇਹ।
ਹੁਣ ਕਈਆਂ ਨੂੰ ਚਿਕਨ ਵੀ ਫੇਰ ਆ ਜਾਂਦਾ।
ਹਾਂ ਦੇਖ ਲੈ ਵੀ ਇਹਨਾਂ ਨੂੰ ਦੱਸਿਓ ਕੇਕੜੇ ਬਾਰੇ ਮੋਟੀ ਦੱਸ।
ਕੇਕੜੇ ਕੇਕੜੇ ਤੇ ਲੋਕ ਪਲੇਟਾਂ 'ਚ ਪਾ ਪਾ ਖਾਂਦੇ ਨੇ, ਬਹੁਤ ਟੌਪ ਟੌਪ ਦੇ ਨਮਕੀਨ ਹੁੰਦੇ, ਨਮਕੀਨ ਕਰਾਰੇ ਕਰਾਰੇ।
ਇਹ ਮਲੇਸ਼ੀਆ ਦੇ ਵਿੱਚ ਆ ਜੀ ਅਸੀਂ ਤੇ ਪੋਰਟ ਕਲਾਂਗ ਦੇ ਏਰੀਆ ਜਿਹੜਾ ਹੈਗਾ ਉੱਥੇ ਆ ਚੁੱਕੇ ਆ।
ਅੱਜ ਤੁਹਾਨੂੰ ਖਵਾਉਣੇ
ਤੂੰ ਵੀ ਅੱਗੇ ਹੋ ਜਾ, ਮੈਂ ਬਣਾ।
ਹਾਂ,
ਪਿੰਡ ਚੀਨਿਆਂ ਦਾ
ਇਹ ਪਿੰਡ ਚੀਨੀਆਂ ਦਾ ਪਲਾਊ ਕਲਾਂਗ, ਪਲਾਊ ਕਤਾਮ,
ਪਲਾਉ ਬਤਾਮ ਉਹ ਪਰੇ ਆ ਥੱਲੇ ਦੇ ਨਾ ਸਾਲੇ ਨੇ ਇਹਦੇ ਰੱਖੀ ਇਹਨੇ।
ਪਲਾਊ ਕਤਾਮ ਦਾ ਏਰੀਆ ਜੀ ਇਹ। ਪਹੁੰਚ ਗਏ ਹਾਂ ਅਸੀਂ, ਇੱਕ ਟਾਪੂ ਜਿਹਾ ਇੱਥੇ ਸਮੁੰਦਰ ਦੇ ਵਿੱਚ ਤੇ ਮਲੇਸ਼ੀਆ ਦਾ ਸਮੁੰਦਰ ਹੈ, ਤਾਂ ਕਿ ਇੱਥੇ ਕੇਕੜੇ ਬਹੁਤ ਆ ਦੇਖਣ ਨੂੰ। ਦੇਖੋ ਆਹ ਥੱਲੜੇ ਪਾਸੇ ਵੀ ਬਹੁਤ ਕੇਕੜੇ ਫਿਰਦੇ ਆ ਤੇ ਖਾਣ ਨੂੰ ਮਤਲਬ ਲੋਕ ਇਹ ਨਾ ਇੱਥੇ ਦਿਖਾਉਂਦੇ ਸਾਨੂੰ ਪਲੇਟਾਂ ਵਿੱਚ ਖਾਂਦੇ ਵੀ ਆ ਉਹਨੂੰ ਤਲ ਕੇ, ਇਹ ਲੋਕ ਖਾਂਦੇ ਆ। ਆਪਾਂ ਚਲੋ ਮੱਛੀ ਨੂੰ ਪਸੰਦ ਕਰਦੇ ਆ ਤੇ ਇਹ ਕੇਕੜੇ ਵੀ ਖਾ ਜਾਂਦੇ ਨੇ। ਚੀਨੀ ਨੇ ਨਾ ਇੱਥੇ ਲੋਕ ਚੀਨੀ ਵਸਦੇ ਆ ਇਸ ਪਿੰਡ ਦੇ ਵਿੱਚ, ਚੀਨੀਆਂ ਦਾ ਪਿੰਡ ਆ, ਇਹਨੂੰ ਚੀਨੀਆਂ ਦਾ ਪਿੰਡ ਕਹਿੰਦੇ ਆਪਣੇ ਪੰਜਾਬੀ ਚ।
ਆਹ ਦੇਖੋ, ਆਹ ਦੇਖੋ, ਰੋਟੀ ਖਾਂਦਾ ਕੁੱਤਾ,
ਉਹ ਦੇਖੋ ਸਾਹਮਣੇ ਕੇਕੜਾ ਰੋਟੀ ਖਾ ਰਿਹਾ।
ਰੋਟੀ ਖਾ ਰਿਹਾ।
ਆਪਾਂ ਨੂੰ ਤਾਂ ਦੇਖਣ ਤੋਂ ਇਹ ਤੋਂ ਕਾਹਨ ਆਉਂਦੀ ਆ, ਪਰ ਆਪਾਂ ਨੂੰ ਨਹੀਂ ਚੀਜ਼ਾਂ ਪਸੰਦ, ਇਹਨਾਂ ਨੂੰ ਸਾਰੀਆਂ ਚੀਜ਼ਾਂ ਹੀ ਪਸੰਦ ਆ।
ਆ ਜਾਓ।
ਤੇ ਚਲੋ ਆਪਾਂ ਪਿੰਡ ਦੇ ਵਿੱਚ ਹੁਣ ਗੇੜਾ ਕੱਢਦੇ ਆ, ਚੱਲਦੇ ਆ, ਆਪਾਂ ਦਿਖਾਉਂਦੇ ਆ ਤੁਹਾਨੂੰ ਉੱਥੇ ਦਾ ਵੀ ਨਜ਼ਾਰਾ ਕੀ ਆ, ਪਿੰਡ ਦਾ ਏਰੀਆ ਕਿਸ ਤਰ੍ਹਾਂ ਦਾ ਹੈਗਾ, ਨਜ਼ਾਰੇ ਲੈਂਦੇ ਆ, ਘੁੰਮ ਕੇ ਦੇਖਦੇ ਆ ਕਿੱਥਾਂ ਦਾ ਕਿੱਦਾਂ ਦਾ ਹੈਗਾ। ਉਹ ਸਾਹਮਣੇ ਇੱਦਾਂ ਪਿੰਡ ਦੇ ਇੱਦਾਂ ਵਿੱਚ ਰੈਸਟੋਰੈਂਟ ਵੀ ਬਣੇ ਹੋਏ ਨੇ ਬਹੁਤ ਵਧੀਆ, ਇੱਥੇ ਹੋਟਲ ਵੀ ਆ, ਰਾਤ ਵੀ ਰਹਿ ਸਕਦੇ ਹੋ ਤੁਸੀਂ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇੱਥੇ ਵੈਸੇ ਤਾਂ ਦੇਖੋ ਟਾਵਰ ਵੀ ਲੱਗਿਆ ਹੋਇਆ, ਤੁਹਾਨੂੰ ਪੂਰਾ ਇੱਥੇ ਮਿਲਦਾ ਟਾਵਰ, ਫੋਨ ਦਾ ਸਾਰਾ ਤੁਹਾਨੂੰ ਡਾਟਾ ਤੇ ਫੋਨ ਦੀ ਤੁਹਾਡੀ ਗੱਲਬਾਤ ਸਾਰੀਆਂ ਹੁੰਦੀਆਂ ਨੇ, ਕੋਈ ਚੱਕਰ ਨਹੀਂ ਹੈਗਾ।
ਤੇ ਅਸੀਂ ਪਹੁੰਚ ਗਏ ਜੀ ਪਲਾਉ ਕਤਾਮ। ਪਲਾਉ ਕਤਾਮ ਪਹੁੰਚ ਕੇ ਤੇ ਅਸੀਂ ਹੁਣ ਜਾ ਰਹੇ ਹਾਂ ਤੇ ਮਾਰਕੀਟ ਦੇਖਣ ਲਈ। ਤੇ ਇੱਕ ਮੈਂ ਤੁਹਾਨੂੰ ਹੋਰ ਚੀਜ਼ ਦਿਖਾ ਦਿੰਦੀ ਹਾਂ।
ਮਲੇਸ਼ੀਆ ਦਾ ਖੁਦ ਹੀ ਟਾਪੂ ਏਰੀਆ ਤੇ ਉਹ ਸਾਹਮਣੇ ਦੇਖੋ ਲਿਖਿਆ ਹੋਇਆ ਕਤਾਮ, ਪਲਊ ਕਤਾਮ ਦਾ ਏਰੀਆ ਮਲੇਸ਼ੀਆ।
ਜਦੋਂ ਇਹ ਸਮੁੰਦਰ ਤੋਂ ਬਾਹਰ ਨਿਕਲੇ ਹਾਂ ਤੇ ਸਮੁੰਦਰ ਤੋਂ ਬਾਹਰ ਨਿਕਲ ਕੇ, ਸਮੁੰਦਰ ਤੋਂ ਜਦੋਂ ਬਾਹਰ ਨਿਕਲੇ ਆ ਤਾਂ ਥੋੜਾ ਜਿਹਾ ਏਰੀਆ ਇਸ ਤਰ੍ਹਾਂ ਦਾ ਸਾਰੇ।
ਤੇ ਤੁਸੀਂ ਇੱਥੇ ਆ ਜਾਓ, ਮਲੇਸ਼ੀਆ ਦਾ ਆਨੰਦ ਲਓ। ਤੇ ਉੱਥੋਂ ਪੋਰਟ ਕਲਾਂਗ ਤੋਂ ਇੱਥੇ ਤੱਕ ਦਾ ਏਰੀਆ ਇਹ। ਤੇ ਇਹਦਾ ਟਿਕਟ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ 20 ਰਿੰਗਟ ਆਉਣ ਜਾਣ ਦਾ। ਤੇ ਚਲੋ ਜੀ, ਹੁਣ ਤੁਹਾਡੇ ਪਿੰਡ ਵੀ ਦਿਖਾਉਣੇ ਆ ਤੁਹਾਨੂੰ ਅਸੀਂ। ਆ ਚੀਨੀਆਂ ਦਾ ਪਿੰਡ ਆ, ਦੇਖੋ ਚੀਨਾ ਕਿੱਦਾਂ ਲਈ ਆ ਰਿਹਾ ਗੱਡੀ ਨੂੰ। ਹਾਂਜੀ, ਚੱਲਦੇ ਆ ਹੁਣ, ਆ ਜਾਓ, ਦਿਖਾਉਂਦੇ ਆ ਤੁਹਾਨੂੰ ਕਤਾਮ, ਪਲਊ ਕਤਾਮ ਹੋਟਲ ਸੀ ਲਵਾਈ ਸਾਹਮਣੇ ਆ ਜੀ। ਆ ਕੇ ਦੇਖਦੇ ਆ। ਚਲੋ ਅੱਜ ਤਾਂ ਦਿਨ ਹੈਗਾ ਵੀਰਵਾਰ ਤੇ ਸ਼ਨੀ ਐਤਵਾਰ ਦਾ ਯਾਨੀ ਕਿ ਜਿਹੜਾ ਹੈਗਾ ਸਿਸਟਮ ਆ, ਉਹ ਵੀਕਐਂਡ ਦਾ ਟਾਈਮ ਆ, ਉੱਥੇ ਤੁਹਾਨੂੰ ਸਾਰਾ ਕੁਝ ਮਿਲ ਜਾਂਦਾ। ਉਧਰ ਨੂੰ ਲੋਕ ਜ਼ਿਆਦਾ ਇੱਥੇ ਆਉਂਦੇ ਨੇ,
ਮੈਂ ਵੀ ਏਦਾਂ ਦਾ ਲੈਣਾ ਸੀ।
ਹਾਂ
ਘੁੰਮਦੇ ਫਿਰਦੇ ਨੇ, ਪੰਜਾਬੀ ਬਹੁਤ ਆਉਂਦੇ ਨੇ ਉਧਰ ਨੂੰ ਤਾਂ।
ਮੈਂ ਵੀ ਏਦਾਂ ਦਾ ਲੈਣਾ।
ਤੇ ਚੀਨਾਂ ਦੇ ਪਿੰਡ ਦੇਖਣ ਨੂੰ ਚੱਲਦੇ ਆ ਤੁਹਾਨੂੰ
ਲੈ ਜਾ ਕੇ ਇਹਨਾਂ ਦੀ।
ਮੈਂ ਕਿਹਾ ਲੈਣਾ 500 ਦਾ ਹੁੰਦਾ ਵਾ ਸਾਰਾ।
ਚੀਨਾਂ ਦਾ ਪਿੰਡ ਦਿਖਾਉਣ ਵਾਸਤੇ ਚੱਲਦੇ ਆ ਜੀ।
ਹਾਂ।
ਓਕੇ ਬਾਏ, ਮੁੜ ਕੇ ਦਿਖਾਉਂਦੇ।
500 ਦਾ ਹੁੰਦਾ।